ਸੂਬੇ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ 'ਚ ਇੰਨਾ ਮਾਦਾ, ਇੰਨਾ ਗੁਰਦਾ ਹੁੰਦਾ ਹੈ ਕਿ ਜਿੱਥੇ ਛੋਟੇ ਛੋਟੇ ਬੱਚੇ ਮਰੇ ਹੋਣ, ਉੱਥੇ ਅਸੀਂ ਨਹੀਂ ਜਾਣਾ, ਜਿੱਥੇ
ਬੱਚਿਆਂ ਨੂੰ ਛੱਡੀ ਫਿਰਦਾ ਯਾਰ, ਉੱਥੇ ਚਲੇ ਗਏ ਅਮਰੀਕਾ। ਤੁਸੀਂ ਬਾਕੀ ਬੱਚਿਆਂ ਦਾ ਉਹਨੂੰ ਕੀ ਮਤਲਬ ਕਿ ਹਮਦਰਦੀ ਹੋਏਗੀ, ਜਿਸ ਨੇ ਆਪਣੇ ਬੱਚੇ ਛੱਡਤੇ, ਦੱਸੋ। ਔਰ ਪੁਲਿਸ ਨੂੰ ਸਾਰਾ ਪਤਾ ਵੀ ਕਿੱਥੇ ਹੈ ਰਣਧੀਰ ਸਿੰਘ। ਜੇ ਚਾਹੇ ਵਿਦਨ 10 ਮਿੰਟਸ ਉਰੇ ਆ ਸਕਦਾ ਉਹ, ਪਰ ਇਹਨਾਂ ਦੀ ਨੀਅਤ ਸਾਫ਼ ਨਹੀਂ, ਨਾ ਇਹਨਾਂ ਨੇ ਇਹ ਪਕੜਨਾ। ਜੇ ਡਿਪਟੀ ਕਮਿਸ਼ਨਰ ਇੱਕ ਮਹੀਨੇ ਚ ਨਹੀਂ ਆਈ, ਅਸੀਂ ਸਰਕਾਰ ਦੇ ਨੁਮਾਇੰਦੇ ਵੀ ਨਹੀਂ ਆਏ ਹੈਗੇ। ਸੋ ਇਹਦੇ ਲਈ ਟੋਟਲ ਫੇਲਰ ਆ ਇਹ ਸਰਕਾਰ ਜਿਹੜੀ ਫੇਲ ਹੋਈ ਹੈ। ਮੈਂ
ਤਕਰੀਬਨ ਇੱਕ ਮਹੀਨੇ ਦੇ ਕਰੀਬ ਹੋ ਗਿਆ, ਪਟਿਆਲਾ ਸਮਾਣਾ ਰੋਡ ਤੇ ਜੋ ਸਕੂਲੀ ਬੱਚਿਆਂ ਦਾ ਦਰਦਨਾਕ ਹਾਦਸਾ ਹੋਇਆ ਸੀ, ਉਸ ਨਾਲ ਪੂਰਾ ਪੰਜਾਬ ਸਦਮੇ ਦੇ ਵਿੱਚ ਹੈ। ਪਰੰਤੂ ਪੰਜਾਬ ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨੂੰ ਇਨਸਾਫ ਨਾ ਮਿਲਣਾ, ਬੀਤੇ ਦਿਨੀ ਡਿਪਟੀ ਕਮਿਸ਼ਨਰ ਦਾ ਪੀੜਤ ਪਰਿਵਾਰਾਂ ਕੋਲ ਇੱਕ ਮਹੀਨੇ ਤੋਂ ਬਾਅਦ ਆਉਣਾ, ਉਹਦੀ ਆਰਤੀ ਉਤਾਰਨਾ, ਉਹ ਬਹੁਤ ਵੱਡੀ ਐਗਜ਼ਾਮਪਲ ਹੈ ਕਿ ਪੰਜਾਬ ਸਰਕਾਰ ਵੱਲੋਂ ਕੁਝ ਵੀ ਠੀਕ ਨਹੀਂ ਚੱਲ ਰਿਹਾ ਹੈਗਾ। ਉਸ ਸਭ ਦੇ ਚੱਲਦੇ ਹੋਏ ਅੱਜ ਫੇਰ ਇਸ ਤਪਦੀ ਗਰਮੀ ਦੇ ਵਿੱਚ ਜੂਨ ਦੇ ਮਹੀਨੇ ਦੇ ਅੰਦਰ ਪੂਰੇ ਪਰਿਵਾਰ ਦੁੱਖ ਦੇ ਨਾਲ ਭਰੇ ਹੋਏ ਸੜਕਾਂ ਤੇ ਬੈਠ ਕੇ ਉਹੀ ਮੰਗ ਕਰ ਰਹੇ ਨੇ ਕਿ ਇੱਕ ਬੰਦਾ ਤੁਹਾਡੇ ਤੋਂ ਫੜਿਆ ਨਹੀਂ ਜਾ ਰਿਹਾ ਹੈਗਾ। ਇਹਦੇ ਵਾਸਤੇ ਮੌਜੂਦਾ ਐਮਐਲਏ ਵੀ ਪਹੁੰਚਦੇ ਨੇ, ਪੱਲਾ ਸਾਫ਼ ਕਰਦੇ ਨੇ ਕਿ ਮੇਰਾ ਕੋਈ ਵੀ ਰਿਸ਼ਤਾ ਨਹੀਂ ਹੈਗਾ, ਮੈਂ ਕਿਸੇ ਵੀ ਟਿੱਪਰ ਦਾ ਮਾਲਕ ਨਹੀਂ ਹੈਗਾ, ਜਿਹਦੇ ਉੱਪਰ ਸਾਬਕਾ ਐਮਐਲਏ ਰਜਿੰਦਰ ਸਿੰਘ ਜੀ ਤਸਵੀਰਾਂ ਵੀ ਦਿਖਾ ਰਹੇ ਨੇ। ਮਸਲਾ ਇਹ ਨਹੀਂ ਹੈ ਕਿ ਕੌਣ ਮਾਲਕ ਹੈ, ਕੌਣ ਮਾਲਕ ਨਹੀਂ ਹੈ। ਮਸਲਾ ਇਹ ਕਿ ਛੋਟੇ ਛੋਟੇ 11 11, 12 12 ਸਾਲਾਂ ਦੇ ਬੱਚਿਆਂ ਦੇ ਮਾਪੇ ਅੱਜ ਧੁੱਪ 'ਚ ਬੈਠੇ ਨੇ। ਜੂਨ ਦਾ ਮਹੀਨਾ, ਲੋਕੀ ਘਰਾਂ 'ਚੋਂ ਨਹੀਂ ਨਿਕਲਦੇ ਹੈਗੇ ਤੇ ਸਰਕਾਰ ਉਹਦਾ ਕੋਈ ਪੁਖਤਾ ਜਵਾਬ ਨਹੀਂ ਦੇ ਰਹੀ।
ਦੇਖੋ, ਗੱਲ ਇਹ ਆ ਵੀ ਕੱਲ ਦਾ ਜਿਹੜਾ ਡਿਪਟੀ ਕਮਿਸ਼ਨਰ ਦਾ, ਮੈਂ ਕਹਿੰਦਾ ਬਿਲਕੁਲ ਠੀਕ ਕੀਤਾ। ਜਿਹੜੀਆਂ ਸਾਡੀਆਂ ਬੀਬੀਆਂ ਨੇ, ਇਹਨਾਂ ਨੇ ਦਲੇਰਾਨਾ ਜਿਹੜਾ ਦਿਖਾਇਆ ਕਿ ਜਿਹੜਾ ਡਿਪਟੀ ਕਮਿਸ਼ਨਰ ਤੁਸੀਂ ਏਸੀ 'ਚ ਬੈਠੀ ਆ, ਇੱਕ ਮਹੀਨਾ ਹੋ ਗਿਆ ਤੇ ਤੈਨੂੰ ਇੱਕ ਮਹੀਨੇ 'ਚ ਇਹ ਨਹੀਂ ਪਤਾ ਕਿ ਤੇਰੇ ਜ਼ਿਲ੍ਹੇ ਦੇ ਅੰਦਰ ਅੱਠ ਜਿਹੜੇ ਬੰਦੇ ਆ, ਉਹ ਨਜਾਇਜ਼ ਤੌਰ ਤੇ ਮਾਰੇ ਗਏ ਜੀ। ਤੇ ਇੱਕ ਟਿੱਪਰ ਵਾਲਾ ਜਿਹੜਾ ਜਿਹਦੀ ਤੁਸੀਂ ਅੱਜ ਤੱਕ ਅਰੈਸਟ ਨਹੀਂ ਕਰ ਸਕੇ। ਮੈਂ ਤੁਹਾਨੂੰ ਦੱਸਾਂ, ਇਹ ਤੋਂ ਇਹ ਤੁਸੀਂ ਸਾਬਤ ਹੁੰਦਾ ਕਿ ਜੇ ਸਰਕਾਰ ਜਿਵੇਂ ਚੱਲਦੀ ਹੁੰਦੀ ਆ, ਉਵੇਂ ਅਧਿਕਾਰੀ ਚੱਲਦੇ ਹੁੰਦੇ ਆ। ਜੇ ਡਿਪਟੀ ਕਮਿਸ਼ਨਰ ਇੱਕ ਮਹੀਨੇ 'ਚ ਨਹੀਂ ਆਈ, ਅਸੀਂ ਸਰਕਾਰ ਦੇ ਨੁਮਾਇੰਦੇ ਵੀ ਨਹੀਂ ਆਏ ਹੈਗੇ। ਸੋ ਇਹਦੇ ਲਈ ਟੋਟਲ ਫੇਲਰ ਆ ਇਹ ਸਰਕਾਰ ਜਿਹੜੀ ਫੇਲ ਹੋਈ ਹੈ। ਮੈਂ ਤੁਹਾਨੂੰ ਦੱਸਾਂ, ਹਰ ਪੱਖ ਤੋਂ ਵੈਸੇ ਤਾਂ ਫੇਲ ਆ, ਪਰ ਆਪਾਂ ਉਹਨਾਂ ਗੱਲਾਂ 'ਚ ਅੱਜ ਪੈਣਾ ਨਹੀਂ, ਕਿਉਂਕਿ ਆਪਾਂ ਦੁੱਖ ਦੇ ਸਮੇਂ ਤੇ ਇਕੱਠੇ ਹੋਏ ਆ। ਮੈਂ ਪਹਿਲਾਂ ਵੀ ਪਰਿਵਾਰ ਦੇ ਨਾਲ ਅਸੀਂ, ਮੈਂ ਤੇ ਪ੍ਰਧਾਨ ਜੀ ਸਾਡੇ ਰਾਜਾ ਵੜਿੰਗ ਜੀ, ਅਸੀਂ ਆ ਕੇ ਗਏ ਆ ਘਰ ਘਰ, ਸਾਰੇ ਪਰਿਵਾਰ ਦੇ ਨਾਲ ਅਸੀਂ ਉਦੋਂ ਦੁੱਖ ਪ੍ਰਗਟ ਕਰਕੇ ਗਏ ਸੀ। ਸੋ ਅੱਜ ਫੇਰ ਮੈਨੂੰ ਪਤਾ ਲੱਗਿਆ ਕਿ ਇੱਥੇ ਜਿਹੜਾ ਪ੍ਰੋਟੈਸਟ ਰੱਖਿਆ ਹੋਇਆ, ਮੈਂ ਆਪਣੇ ਸਾਥੀਆਂ ਨੂੰ ਕਿਹਾ ਕਿ ਆਪਾਂ ਨੂੰ ਜਾਣਾ ਚਾਹੀਦਾ, ਪ੍ਰੋਟੈਸਟ 'ਚ ਸ਼ਾਮਲ ਹੋਵਾਂਗੇ ਆਪਾਂ। ਸੋ ਮੈਂ ਆਪਣੇ ਤੌਰ ਤੇ ਜਿਹੜਾ ਹੈਗਾ ਇੱਥੇ ਪ੍ਰੋਟੈਸਟ, ਕਿਉਂਕਿ ਮੇਰਾ ਉਦੋਂ ਵੀ ਬੜਾ ਦਿਲ ਦੁਖਿਆ ਸੀ। ਮੈਂ ਜਦੋਂ ਜਾ, ਮੇਰੇ ਵੀ ਛੋਟੀਆਂ ਛੋਟੀਆਂ ਦੋ ਪੋਤੀਆਂ ਨੇ, ਠੀਕ ਹੈ ਨੀ, ਮੈਂ ਛੋਟੀ, ਮੇਰੀ ਵੱਡੀ ਪੋਤੀ ਹੈ, she is 10 year old, 10 ਸਾਲ ਦੀ।
ਜੀ।
ਮੈਂ ਉਹਨੂੰ ਉਸ ਦਿਨ ਸਾਰੀ ਜਾ ਕੇ ਦੱਸੀ ਕਿ ਬੇਟੇ ਇਸ ਤਰੀਕੇ ਦੇ ਨਾਲ ਹੋਇਆ, ਔਰ ਉਹਦੀਆਂ ਵੀ ਅੱਖਾਂ 'ਚ ਅੱਥਰੂ ਆ ਗਏ ਮੇਰੀ ਗੱਲ ਸੁਣ ਕੇ ਵੀ ਐਡੇ ਐਡੇ ਕੇ ਬੱਚੇ ਸੀਗੇ ਉਹ। ਸੋ ਮੇਰੀ ਗੱਲ ਇਹ ਹੈ ਕਹਿਣ ਦੀ ਕਿ ਅਸੀਂ ਔਲਾਦ ਦੀ ਖਾਤਰ ਜੀਂਦੇ ਹਾਂ। ਸਾਡੇ ਮਾਪਿਓ ਨੇ ਸਾਨੂੰ ਪੜ੍ਹਾ ਲਿਖਾ ਕੇ ਉਰੇ ਤੱਕ ਕੀਤਾ ਹੈਗਾ। ਐਂ ਜਿਹੜੇ ਹੁਣ ਦੇ ਪੇਰੈਂਟਸ ਹੈਗੇ, ਉਹ ਆਪਣੇ ਬੱਚਿਆਂ ਦੀ ਖਾਤਰ ਕਰਦੇ ਆ। ਬੱਚਿਆਂ ਦੀ ਖਾਤਰ ਤਾਂ ਤੁਸੀਂ ਇਹ ਦੇਖ ਲਓ, ਬੰਦਾ ਦੇਖ ਨਹੀਂ ਸਕਦਾ ਜੇ ਬੱਚੇ ਨੂੰ ਬੁਖਾਰ ਚੜ੍ਹਿਆ, ਜੇ ਉਹਨੂੰ ਤੁਸੀਂ ਡਾਕਟਰ ਕੋਲ, ਪਤਾ ਇਹ ਹੁੰਦਾ ਕਿ ਇਹਨੂੰ ਦਵਾਈ ਦਵਾਈ ਬਿਨਾਂ ਬੁਖਾਰ ਨਹੀਂ ਉਤਰਨਾ। ਜਦੋਂ ਸੂਈ ਲੱਗਦੀ ਹੈ, ਮਾਂ ਪਿਓ ਆਪਣੀਆਂ ਅੱਖਾਂ ਦੇ ਸਾਹਮਣੇ ਬੱਚੇ ਦੇ ਇੰਜੈਕਸ਼ਨ ਨਹੀਂ ਲਵਾ ਸਕਦੇ, ਮੂੰਹ ਪਿਛਲੇ ਪਾਸੇ ਕਰ ਲੈਂਦੇ, ਅੱਖਾਂ ਮੀਚ ਲੈਂਦੇ। ਮੈਂ ਤੁਹਾਨੂੰ ਦੱਸਾਂ, ਇਹ ਤਾਂ ਅੱਖਾਂ ਦੇ ਸਾਹਮਣੇ ਬੱਚੇ ਤੁਰ ਗਏ ਹੈ, ਠੀਕ ਹੈ ਨੀ?
ਜੀ।
ਕਿਵੇਂ ਮਤਲਬ ਕਹਿੰਦਾ ਵੀ ਇਹ ਘਾਟਾ ਜਿਹੜਾ ਪੂਰਾ ਹੋਏਗਾ ਉਹਨਾਂ ਨੂੰ ਨਹੀਂ ਯਾਰ।
ਤੁਸੀਂ ਵੀ ਸਰਕਾਰਾਂ ਦਾ, ਤੁਸੀਂ ਵੀ ਕੰਬੋਜ ਸਾਹਿਬ ਸਰਕਾਰਾਂ ਦਾ ਹਿੱਸਾ ਰਹੇ ਹੋ। ਲਾਲ ਸਿੰਘ ਦੇ ਫਰਜ਼ੰਦ ਵੀ ਵਾਰ-ਵਾਰ ਫੋਟੋ ਦਿਖਾ ਰਹੇ ਕਿ ਟਿੱਪਰਾਂ ਦੀ ਹੈ, ਉਧਰੋਂ ਮੌਜੂਦਾ ਐਮਐਲਏ ਉਹਨਾਂ ਦੇ ਵਾਰ ਕਰ ਰਹੇ ਨੇ। ਕੀ ਇਹ ਮੌਕੇ ਤੇ ਆ ਚੀਜ਼ਾਂ ਸ਼ੋਭਾ ਦਿੰਦੀਆਂ ਨੇ?
ਮੈਂ ਤੁਹਾਨੂੰ ਇੱਕ ਬੜੀ ਵੱਡੀ, ਤੁਸੀਂ ਕਿਹਾ ਸਰਦਾਰ ਲਾਲ ਸਿੰਘ ਦਾ ਰਜਿੰਦਰ ਸਿੰਘ, ਇੱਕ ਪਿੰਡ ਪੈਂਦਾ ਹੈਗਾ ਆਪਣਾ ਕਛਵਾ ਕਛਵੀ ਪਿੰਡ ਆ, ਦੇਵੀਗੜ੍ਹ ਦੇ ਲਾਗੇ ਆ।
ਜੀ।
ਉਹ ਉਦੋਂ ਉਹਦਾ ਅੱਜ ਸਨੌਰ ਆ, ਉਦੋਂ ਇਹ ਡਕਾਲਾ ਹਲਕਾ ਹੁੰਦਾ ਸੀ। ਉੱਥੇ ਇੱਕ ਮਰਡਰ ਹੋ ਗਿਆ, ਉਹਦੇ ਵਿੱਚ ਲਾਲ ਸਿੰਘ ਉਹਨਾਂ ਦਾ ਪੀਏ ਹੁੰਦਾ ਸੀ ਅਜੀਤ ਸਿੰਘ, ਬਾਗੀ ਬਾਗੀ ਕਹਿੰਦੇ ਹੁੰਦੇ ਸੀ ਉਹਨੂੰ, ਤੇ ਉਹਦਾ ਨਾਮ ਆ ਗਿਆ।
ਜੀ।
ਤੇ ਲਾਲ ਸਿੰਘ ਉਹਨਾਂ ਨੇ ਉਹਨੂੰ ਕਿਹਾ ਵੀ ਜਾ ਕੇ ਪੁਲਿਸ ਕੋਲ ਪੇਸ਼ ਹੋ ਜਾ ਜਾ ਕੇ।
ਹੂੰ।
ਕੋਈ ਉਹਦੀ ਮਦਦ ਨਹੀਂ ਕੀਤੀ, ਉਹਨਾਂ ਨੂੰ ਜੇਲ੍ਹ ਵੀ ਹੋਈ। ਦੇਖੋ ਤੁਸੀਂ ਵੀ ਤੂੰ ਭਾਈ ਕਤਲ 'ਚ ਸ਼ਾਮਲ ਆ, ਮੈਂ ਤੇਰੀ ਮਦਦ ਨਹੀਂ ਕਰਨੀ।
ਹੂੰ।
ਇਹ ਹੁੰਦਾ ਲੀਡਰਾਂ ਦਾ ਕੰਮ, ਠੀਕ ਹੈ ਨਾ, ਜਿਹੜੇ ਸੱਚੇ ਇਨਸਾਫ ਦੇ ਸਕਦੇ ਆ।
ਹੂੰ।
ਇਹ ਪੋਲੀਟੀਕਲ ਬੰਦੇ ਆ ਤੇ ਤੁਸੀਂ ਡਰਾਈਵਰਾਂ ਨੂੰ ਬਚਾਉਂਦੇ ਫਿਰੋ, ਜਿਹੜਾ ਬੰਦਾ 8 ਬੰਦਿਆਂ ਨੂੰ ਮਾਰ ਗਿਆ ਹੋਵੇ ਯਾਰ, ਤੁਸੀਂ ਦੱਸੋ ਤੁਸੀਂ ਹੈ ਕਿ ਰਣਧੀਰ ਸਿੰਘ ਕਿਤੇ ਬਹੁਤ ਵੱਡਾ ਮਤਲਬ ਕਹਿੰਦਾ ਵੀ ਉਹ ਖੂੰਖਾਰ ਇਨਸਾਨ ਹੋ ਗਿਆ ਉਹ, ਦੱਸੋ ਤੁਸੀਂ ਹੈ ਵੀ ਇਹਦਾ ਮਤਲਬ।
ਹੂੰ।
ਔਰ ਪੁਲਿਸ ਨੂੰ ਸਾਰਾ ਪਤਾ ਵੀ ਕਿੱਥੇ ਹੈ ਰਣਧੀਰ ਸਿੰਘ, ਜੇ ਚਾਹੇ ਵਿਦਨ 10 ਮਿੰਟਸ ਉਰੇ ਆ ਸਕਦਾ ਹੋ, ਪਰ ਇਹਨਾਂ ਦੀ ਨੀਅਤ ਸਾਫ਼ ਨਹੀਂ, ਨਾ ਇਹਨਾਂ ਨੇ ਇਹ ਪਕੜਨਾ।
ਹੂੰ।
ਤੁਹਾਡਾ ਇਹਨਾਂ ਦਾ ਪ੍ਰੋਟੈਸਟ ਹੀ ਡੈਮੋਕ੍ਰੈਟਿਕ ਦੇ ਵਿੱਚ ਤਾਂ ਇਹੀ ਹੁੰਦਾ ਕਿ ਰੋਸ ਅਸੀਂ ਕਰ ਸਕਦੇ ਹੈਗੇ ਹਾਂ।
ਹੂੰ।
ਰੋਸ ਇਹ ਕਹਿ ਲਈ ਕਈ ਦਿਨ ਤੋਂ ਕਰ ਰਹੇ ਆ, ਅੱਜ ਵੀ ਕਰ ਰਹੇ ਆ, ਅਸੀਂ ਸ਼ਾਮਲ ਹੋਏ ਆ। ਮੈਂ ਤਾਂ ਇਹ ਵਿਸ਼ਵਾਸ ਦਿਲਾਨਾ ਕਿ ਜੇ ਕੱਲ੍ਹ ਨੂੰ ਕੋਈ ਵੱਡਾ ਵੀ ਤੁਸੀਂ ਕੋਈ ਪ੍ਰਦਰਸ਼ਨ ਕਰੋਗੇ, ਰੋਸ ਕਰੋਗੇ, ਜ਼ਿਲ੍ਹਾ ਲੈਵਲ ਤੇ ਕੋਈ ਡੀਸੀ ਦਾ ਘਿਰਾਓ ਕਰਨਾ, ਕੁਛ ਹੋਰ ਕਰਨਾ, ਅਸੀਂ ਜਿੰਨੀ ਪਾਰਟੀਸਪੇਸ਼ਨ ਤੁਹਾਡੀ ਹੋਏਗੀ, ਮੇਰੇ ਹਲਕੇ ਦੇ ਲੋਕ ਉਨੀ ਵਧਾ।
ਇੱਕ ਪ੍ਰਸ਼ਨ ਹੋਰ ਹੈ ਕਿ ਸਾਡੇ ਦੇਸ਼ ਦੇ, ਸਾਡੇ ਸੋਰੀ ਸੂਬੇ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ 'ਚ ਇੰਨਾ ਮਾਦਾ, ਇੰਨਾ ਗੁਰਦਾ ਹੁੰਦਾ ਕਿ ਜਿੱਥੇ ਛੋਟੇ ਛੋਟੇ ਬੱਚੇ ਮਰੇ ਹੋਣ ਉੱਥੇ ਅਸੀਂ ਨਹੀਂ ਜਾਣਾ, ਜਿੱਥੇ
ਯਾਰ ਉਹ ਤਾਂ ਆਪਣੇ ਬੱਚਿਆਂ ਨੂੰ ਛੱਡੀ ਫਿਰਦਾ ਯਾਰ, ਉੱਥੇ ਚਲੇ ਗਏ ਅਮਰੀਕਾ। ਤੁਸੀਂ ਬਾਕੀ ਬੱਚਿਆਂ ਦਾ ਉਹਨੂੰ ਕੀ ਹਮਦਰਦ, ਮਤਲਬ ਕਿ ਹਮਦਰਦੀ ਹੋਏਗੀ ਜਿਸਨੇ ਆਪਣੇ ਬੱਚੇ ਛੱਡਤੇ, ਦੱਸੋ ਹੈ।
ਜੀ।
ਤੁਸੀਂ ਆਪਾਂ ਐਵੇਂ ਇਹਨਾਂ ਗੱਲਾਂ 'ਚ ਕਾਹਨੂੰ ਪੈਂਦੇ ਹੈਗੇ? ਤੁਸੀਂ ਨਾ ਉਹਨਾਂ ਤੋਂ ਸਾਨੂੰ ਉਮੀਦ ਰੱਖਣੀ ਚਾਹੀਦੀ ਆ। ਇੱਕ ਮਹੀਨੇ 'ਚ ਉਹਨਾਂ ਨੂੰ ਪਤਾ ਹੀ ਨਹੀਂ।
ਫਿਰ ਲੱਗਦਾ ਕਿ ਗੈਸਟ ਹਾਊਸ ਵਾਲੀ ਜਿਹੜੀ ਮੀਟਿੰਗ ਚੱਲ ਰਹੀ ਹੈ, ਫੇਲ ਹੈ ਉਹ?
ਤੇ ਉਹ ਤਾਂ ਮੈਨੂੰ ਨਹੀਂ ਪਤਾ ਵੀ ਕੀ ਮੀਟਿੰਗ ਦਾ ਕੀ ਪਾਰਟ ਹੈਗਾ। I'm not a part of that meeting. ਤੇ ਬਾਕੀ ਤਾਂ ਜੋ ਉਹ ਕਰਨਗੇ, ਪੇਰੈਂਟਸ ਨੂੰ ਤਸੱਲੀ ਕਰਾਉਂਦੇ ਆ, ਕੀ ਕਰਾਉਂਦੇ ਆ, ਮੈਂ ਉਹਦੇ ਨਾਲ ਸਹਿਮਤ ਹਾਂ।
ਬਸ ਹੁਣ ਰਾਹ ਆਪਣੇ ਕੋਲ ਇਹੀ ਹੈ, ਪ੍ਰੋਟੈਸਟ।
ਬਿਲਕੁਲ ਹੈ ਹੀ ਹੈ ਜੀ, ਖਾਲੀ ਇੰਨੀ ਅੰਤ ਦੀ ਗਰਮੀ ਦੇ ਵਿੱਚ ਬੈਠੇ ਆ, ਇਹ ਤਾਂ ਇਹੀ ਰਸਤਾ, ਹੋਰ ਕੀ ਰਸਤਾ ਹੈ?
ਬਿਲਕੁਲ, ਬੜੇ ਚਾਹੇ ਕੋਈ ਵੱਡਾ ਲੀਡਰ ਆ, ਚਾਹੇ ਜਿਨ੍ਹਾਂ ਦੇ ਬੱਚੇ ਮਰੇ ਆ, ਉਹ ਉਹਨਾਂ ਕੋਲ ਰਾਹ ਸਿਰਫ ਹੁਣ ਇਹੀ ਰਹਿ ਗਿਆ ਕਿ ਪ੍ਰੋਟੈਸਟ ਕਰਕੇ ਆਪਣੀ ਆਵਾਜ਼ ਪਹੁੰਚਾਉਣੀ ਹੈ ਸਰਕਾਰ ਤੱਕ। ਸਰਕਾਰ ਸੁਣਦੀ ਆ, ਨਹੀਂ ਸੁਣਦੀ ਹੈਗੀ, ਉਹ ਬਾਅਦ ਦਾ ਮਾਦਾ ਹੈ, ਲੇਕਿਨ ਇਹ ਕਹਿੰਦੇ ਸਾਨੂੰ ਉਮੀਦ ਨਹੀਂ ਹੈਗੀ। ਇਹਨਾਂ ਦਾ ਐਗਜ਼ਾਮਪਲ ਦੇਤੀ ਕਿ ਲਾਲ ਸਿੰਘ ਦੇ ਪੀਏ ਦਾ ਨਾਮ ਆਇਆ ਮਰਡਰ 'ਚ, ਤਾਂ ਉਹਨਾਂ ਨੇ ਆਪਣਾ ਪੀਏ ਭੇਜਤਾ ਥਾਣੇ 'ਚ। ਇਹ ਕਿਉਂ ਸ਼ੈਲਟਰ ਕਰ ਰਹੇ, ਕਿਉਂ ਬਚਾ ਰਹੇ ਆ? ਵੱਡੇ ਸਵਾਲ ਨੇ ਜਿਹੜੇ ਖੜੇ ਹੋਏ ਨੇ ਇੱਥੇ। ਸੋ ਪ੍ਰੋਟੈਸਟ ਚੱਲ ਰਿਹਾ ਉਹਨਾਂ ਮਾਸੂਮ ਬੱਚਿਆਂ ਦੇ ਲਈ ਤੇ ਇੱਕ ਜਿਹੜਾ ਉਹ ਡਰਾਈਵਰ ਇਸ ਸਾਰੀ ਘਟਨਾ ਦੇ ਵਿੱਚ ਜਾਨ ਗਵਾ ਚੁੱਕਿਆ।